ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਲੱਖੀ ਲਹਿਰਾ ਤੇ ਮੇਰੇ ਨਾਲ ਸਾਡੇ ਸਾਰੇ ਪਿੰਡ ਦੇ ਸਤਿਕਾਰਯੋਗ ਵੀਰ, ਸਾਡਾ ਰੋਮੀ ਬਾਈ ਆ, ਜੀਨੂ ਬਾਈ ਆ, ਲਾਡੀ ਆ, ਲੱਕੀ ਆ, ਮਨਿੰਦਰ ਆ, ਤਾਰੀ ਬਾਈ ਆ ਤੇ ਪੱਪੂ ਵੀਰ ਆ ਸਾਡਾ। ਇਹ ਸਾਡਾ ਬਹੁਤ ਪੁਰਾਣੇ ਸਾਥੀ ਆ ਬਾਈ। ਤੇ ਅਸੀਂ ਇੱਕ ਰਿਕੁਐਸਟ ਕਰਦੇ ਹਾਂ ਬਾਈ ਸਾਰੇ ਕਬੱਡੀ ਦੇ ਖਿਡਾਰੀਆਂ ਨੂੰ, ਆਪਾਂ ਟੂਰਨਾਮੈਂਟ ਕਰਾ ਰਹੇ ਹਾਂ ਸ਼ਹੀਦ ਧਰਮਪਾਲ ਸਿੰਘ ਜੀ ਫੌਜੀ, ਉਹਨਾਂ ਦੀ ਯਾਦ ਦੇ ਵਿੱਚ। ਸਾਡਾ ਸਾਰਾ ਸ਼ਹੀਦ ਧਰਮਪਾਲ ਸਪੋਰਟਸ ਕਲੱਬ, ਸਮੁੱਚੀ ਗ੍ਰਾਮ ਪੰਚਾਇਤ, ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਲਹਿਰੇ ਧੂਰਕੋਟ ਦੇ ਵਿੱਚ ਇੱਕੀ ਜਨਵਰੀ ਨੂੰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸਾਰੇ ਕਬੱਡੀ ਦੇ ਪ੍ਰੇਮੀਆਂ ਨੂੰ, ਸਾਰੇ ਕਬੱਡੀ ਦੇ ਖਿਡਾਰੀਆਂ ਨੂੰ ਖੁੱਲੇ ਸੱਦੇ ਦਿੰਦੇ ਆ ਬਾਈ। ਜਿੰਨੇ ਜੋਗੇ ਹੈਗੇ ਆ ਕਬੱਡੀ ਦੀ ਬਿਹਤਰੀ ਦੇ ਲਈ ਜਿਹੜਾ ਕੰਮ ਕਰਾਂਗੇ। ਤੇ ਦੂਜੀ ਗੱਲ, ਸੱਤਰ ਕਿਲੋ ਰੱਖੀ ਗਈ ਆ ਪਹਿਲਾਂ, ਸੱਤਰ ਕਿਲੋ ਇੱਕੀ ਹਜ਼ਾਰ ਤੇ ਪੰਦਰਾਂ ਹਜ਼ਾਰ ਰੁਪਇਆ ਪ੍ਰਾਈਜ਼ ਆ, ਬੈਸਟਾਂ ਨੂੰ ਇੱਕੀ ਇੱਕੀ ਸੌ ਰੁਪਇਆ। ਤੇ ਕਬੱਡੀ ਓਪਨ ਦਾ ਇਕਾਹਠ ਹਜ਼ਾਰ ਤੇ ਇਕਤਾਲੀ ਹਜ਼ਾਰ ਰੁਪਇਆ ਪ੍ਰਾਈਜ਼ ਆ, ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ। ਅਹ ਬੱਤੀ ਟੀਮਾਂ ਕਬੱਡੀ ਓਪਨ ਦੀਆਂ ਤੇ ਸੋਲਾਂ ਟੀਮਾਂ ਜਿਹੜੀਆਂ ਕਬੱਡੀ ਸੱਤਰ ਕਿਲੋ ਦੀਆਂ ਇੰਟਰ ਕੀਤੀਆਂ ਜਾਣਗੀਆਂ। ਸਾਰੇ ਕਬੱਡੀ ਦੇ ਪ੍ਰੇਮੀਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਇੱਕੀ ਜਨਵਰੀ ਵੀਹ ਸੌ ਪੱਚੀ ਦਿਨ ਮੰਗਲਵਾਰ, ਸਾਰੇ ਭਰਾ ਹੁੰਮ ਹੁਮਾ ਕੇ ਲਹਿਰੇ ਧੂਰਕੋਟ ਦੇ ਵਿੱਚ ਪਹੁੰਚਿਓ ਤੇ ਸਾਡੇ ਟੂਰਨਾਮੈਂਟ ਦੀ ਰੌਣਕ ਦੇ ਵਿੱਚ ਵਾਧਾ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।